ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ sardar simranjeet singh mann Sangrur ਤੋਂ ਐਮਪੀ ਸਨ, ਜੋ ਉਹਨਾਂ ਦੇ ਵੱਲੋਂ ਇੱਕ ਪੰਜਾਬ ਦੇ ਵਿੱਚ ਕਾਲ ਦਿੱਤੀ ਗਈ ਸੀ 1 ਤਰੀਕ ਅੱਜ ਦੀ। ਪਰ ਹੁਣੇ-ਹੁਣੇ ਇੱਕ ਖਬਰ ਨਿਕਲ ਕੇ ਆਈ ਹੈ ਕਿ sardar simranjeet singh mann ਨੂੰ ਘਰ ਦੇ ਵਿੱਚ ਹਾਊਸ ਅਰੈਸਟ ਜਿਹੜਾ ਉਹ ਕਰ ਲਿਆ ਗਿਆ ਤੇ ਉਹਨਾਂ ਦੇ ਜਿਹੜੇ ਸਾਥੀ ਜਾਂ ਹੋਰ ਆ ਉਹਨਾਂ ਨੂੰ ਵੀ ਜਿਹੜਾ ਅਰੈਸਟ ਕਰ ਲੈਣ ਦੀ ਜਿਹੜੀਆਂ ਗੱਲਾਂ ਨਿਕਲ ਕੇ ਆ ਰਹੀਆਂ, ਸੱਚ ਕੀ ਹੈ? ਆਪਾਂ ਇਸ ਦੇ ਸੰਬੰਧੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਮਾਨ ਸਾਹਿਬ ਦਾ ਨੰਬਰ ਤਾਂ ਬੰਦ ਆ ਰਿਹਾ ਸੀ, ਪਰ ਉਹਨਾਂ ਦੇ ਦੋਹਤਾ ਜੀ ਗੋਬਿੰਦ ਸਿੰਘ ਸੰਧੂ ਜੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕਾਲ ਲਾਈਨ ਤੇ ਜੁੜ ਚੁੱਕੇ ਨੇ। ਗੋਬਿੰਦ ਜੀ,
ਹਾਂਜੀ।
ਮੈਂ Jagmeet singh khappian wali ਪੱਤਰਕਾਰ ਅਰਜ਼ ਕਰਦਾ ਜੀ।
ਹਾਂਜੀ, ਖੱਪਿਆਲੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਇੱਕ ਜਾਣਕਾਰੀ ਲੈਣੀ ਸੀ। ਅੱਜ ਰੇਲ ਰੋਕੋ ਅੰਦੋਲਨ ਜਿਹੜਾ 1 ਫਰਵਰੀ ਦਾ ਉੱਥੇ ਰੱਖਿਆ ਹੋਇਆ ਸੀ, ਮੈਂ ਚੈਨਲ ਤੇ ਰਿਕਾਰਡ ਕਰ ਰਿਹਾ ਜੀ ਵਾਇਸ ਤੁਹਾਡੀ, ਤੇ ਇਹ ਜਨਤਕ 'ਚ ਰੱਖਣੀ ਹੈ ਗੱਲ, ਤੇ ਮੈਂ ਉਸ ਦੇ ਸੰਬੰਧੀ ਜਾਣਕਾਰੀ ਲੈਣੀ ਸੀ ਕਿ ਮਾਨ ਸਾਹਿਬ ਨੂੰ ਹਾਊਸ ਅਰੈਸਟ ਕਰ ਲਿਆ ਗਿਆ ਜੀ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕੀ ਗੱਲ ਹੋਈ ਹੈ ਜੀ? ਕਿੱਦਾਂ ਕਿੱਦਾਂ ਵਾਪਰਿਆ? ਕਹਿੰਦੇ ਕੱਲ ਤਾਂ ਮੀਟਿੰਗ ਹੋਈ ਸੀ ਪੁਲਿਸ ਦੇ ਨਾਲ ਬਹੁਤ ਵੱਡੀ ਤੁਹਾਡੀ ਜੀ।
ਹਾਂ, ਪਰ ਪੁਲਿਸ ਜਿਹੜੀ ਹੈਗੀ ਹੈ, ਜਿਹੜੀ ਗੱਲ ਮੂੰਹ ਤੇ ਕਰਦੀ ਹੈ, ਉਹ ਅਸਲੀਅਤ 'ਚ ਕਦੀ ਕਰਦੀ ਨਹੀਂ ਹੈਗੀ।
ਜੀ।
ਸੋ ਇਹਦੇ ਨਾਲ ਲੋਕਾਂ ਦਾ ਭਰੋਸਾ ਪੁਲਿਸ ਤੋਂ ਵੀ ਟੁੱਟੂਗਾ, ਕਿਉਂਕਿ ਇੱਕ ਇਲੈਕਟਿਡ ਮੈਂਬਰ ਆਫ ਪਾਰਲੀਮੈਂਟ ਹੈਗੀ ਆ sardar simranjeet singh mann, ਅਮਨ ਸ਼ਾਂਤੀ ਬਰਕਰਾਰ ਰੱਖਦੇ ਨੇ ਤੇ ਇਹ ਬੁਜ਼ਦਿਲ ਬੰਦਾ ਹੈ ਭਗਵਾਨ, ਤੇ ਇਸ ਨੇ ਝੂਠ ਪਰਚਿਆਂ ਦੀ ਲੜੀ ਸ਼ੁਰੂ ਕਰਤੀ ਹੈ ਪੰਜਾਬ 'ਚ, ਤੇ ਇਹ ਨੌਜਵਾਨਾਂ ਤੇ ਭਾਨੇ ਸਿੱਧੂ ਤੇ ਪਤਾ ਨਹੀਂ ਕੀ ਖੁੰਦਕ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਤੇ ਜੇ ਕੋਈ ਕਾਨੂੰਨ ਵਿਵਸਥਾ ਦੀ ਗੱਲਬਾਤ ਬਣਦੀ ਹੈ ਤੇ ਇਹਦਾ ਸਿੱਧਾ ਤੇ ਸਿੱਧਾ ਕਸੂਰਵਾਰ ਭਗਵੰਤ ਸਿੰਘ ਮਾਨ ਹੋਊਗਾ, ਜਿਹਨੇ ਝੂਠੇ ਪਰਚੇ ਦੇਣੇ ਸ਼ੁਰੂ ਕੀਤੇ।
ਹੂੰ
ਤੇ ਜੇ ਉਹ ਇਹ ਫੈਸਲਾ ਵਾਪਸ ਨਹੀਂ ਲੈਣ ਨੂੰ ਰਾਜੀ ਹੈਗਾ ਤੇ ਫਿਰ ਅਦਾਲਤਾਂ ਛੇਤੀ ਪਤਾ ਲੱਗ ਜੂਗਾ।
ਜੀ।
ਅਮਨ ਸ਼ਾਂਤੀ ਵੀ ਭੰਗ ਹੋ ਗਈ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਵੀ ਖੱਜਲ ਖੁਆਰੀ ਹੈ, ਕਿਉਂਕਿ ਇਸ ਇਨਸਾਨ ਦਾ ਦਿਲ ਨਹੀਂ ਹੈਗਾ ਬਿਲਕੁਲ ਵੀ।
ਜੀ
ਜਿਹੜੀ ਪੰਜਾਬ ਪੁਲਿਸ ਇਹਦੇ ਸਾਰੇ ਪਰਿਵਾਰ ਦੀ ਰਾਖੀ ਕਰਦੀ ਹੈ, ਇਹਨੂੰ ਉਹਨਾਂ ਬਾਰੇ ਸੋਚਣਾ ਚਾਹੀਦਾ, ਉਹਨਾਂ ਕਾਂਸਟੇਬਲਸ ਬਾਰੇ, ਹੈੱਡ ਕਾਂਸਟੇਬਲਸ ਬਾਰੇ, ਸਾਰੇ ਮੁਲਾਜ਼ਮਾਂ ਬਾਰੇ ਸੋਚਣਾ ਚਾਹੀਦਾ, ਅਫਸਰਸ਼ਾਹੀ ਬਾਰੇ ਸੋਚਣਾ ਚਾਹੀਦਾ ਕਿ ਮੇਰੇ ਗਲਤ ਫੈਸਲਿਆਂ ਕਰਕੇ, ਮੇਰੀ ਤਾਨਾਸ਼ਾਹੀ ਕਰਕੇ, ਮੇਰੇ ਜ਼ਬਰ ਜ਼ੁਲਮ ਹੰਕਾਰ ਕਰਕੇ, ਤੇ ਮੈਂ ਐਡਾ ਹੰਕਾਰੀ ਭਗਵੰਤ ਹੈ ਜਿਹਦੇ ਕਰਕੇ ਅੱਜ ਸਾਰਾ ਪੰਜਾਬ ਖੱਜਲ ਖੁਆਰ ਹੋ ਰਿਹਾ, ਸਾਰਾ ਸੰਗਰੂਰ ਖੱਜਲ ਖੁਆਰ ਹੋ ਰਿਹਾ।
ਜੀ।
ਤੇ ਇਹਨਾਂ ਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਤੇ ਕਹਿ ਦੇਣਾ ਚਾਹੀਦਾ ਕਿ ਅਸੀਂ ਡਿਸਟ੍ਰਿਕਟ ਮੈਜਿਸਟ੍ਰੇਟ ਰਾਹੀਂ ਭਾਨੇ ਸਿੱਧੂ ਤੇ ਦਿੱਤੇ ਜਿਹੜੇ 3-4 ਜ਼ਿਲ੍ਹਿਆਂ 'ਚ ਪਰਚੇ ਹੈਗੇ ਆ, ਉਹ ਵਾਪਸ ਲੈਂਦੇ ਆ। ਇਹੋ ਜਿਹਾ ਫੈਸਲਾ ਲੋਕ ਸਵੀਕਾਰ ਕਰਨਗੇ ਤੇ ਲੋਕਾਂ ਨੂੰ ਚੰਗਾ ਲੱਗੂਗਾ ਤੇ ਲੋਕ ਹਿੱਤ 'ਚ ਹੋਊਗਾ। ਸੋ ਲੋਕ ਹਿੱਤ ਨੂੰ ਮੁੱਖ ਰੱਖਦੇ ਹੋਏ ਤੇ ਪੁਲਿਸ ਪ੍ਰਸ਼ਾਸਨ ਦੀ ਖੱਜਲ ਖੁਆਰੀ ਨੂੰ ਮੁੱਖ ਰੱਖਦੇ ਹੋਏ ਪਬਲਿਕ ਇੰਟਰਸਟ 'ਚ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪ ਦਾ ਗਲਤ ਫੈਸਲਾ, ਝੂਠੇ ਪਰਚੇ ਵਾਪਸ ਲਵੇ।
ਜੀ, ਇਹ sardar simranjeet singh mann ਨੂੰ ਹੀ ਹਾਊਸ ਅਰੈਸਟ ਕੀਤਾ ਗਿਆ ਜਾਂ ਨਾਲ ਉਹਨਾਂ ਦੇ ਤੁਸੀਂ ਜਾਂ ਹੋਰ ਜਿੰਨੇ ਤੁਹਾਡੇ ਵਰਕਰ ਜਾਂ ਲੀਡਰ ਉਹਨਾਂ ਨੂੰ ਵੀ ਘਰ ਦੇ ਵਿੱਚ ਬੰਦ ਕਰ ਲਿਆ ਗਿਆ ਜੀ?
ਨਹੀਂ, ਮੈਂ ਤਾਂ ਹਜੇ ਬਚਿਆ ਹੋਇਆ, ਪਰ sardar simranjeet singh mann ਨੂੰ ਹਾਊਸ ਅਰੈਸਟ ਕਰ ਲਿਆ ਤੇ ਹੋਰ ਪਾਰਟੀ ਦੇ ਸਾਰੇ ਸੀਨੀਅਰ ਆਗੂਆਂ ਨੂੰ ਡਿਟੇਨ ਕਰ ਲਿਆ।
ਜੀ। ਜੀ।
ਤੇ ਪਰ ਇਹ ਕਿੰਨੀ ਕੁ ਦੇਰ ਕਰਦੇ ਰਹਿਣਗੇ? ਇੱਦਾਂ ਕਰਨਗੇ, ਅਸੀਂ ਆਪ ਤਾਂ ਅਗਲਾ ਪ੍ਰੋਗਰਾਮ ਦੇਵਾਂਗੇ। ਇਹਨੂੰ ਬਾਜ ਆਉਣਾ ਪੈਣਾ, ਕਿਉਂਕਿ ਭਗਵੰਤ ਸਿੰਘ ਮਾਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੇ ਫੈਸਲੇ ਉਹਨੇ ਆਪ ਲਿੱਤੇ ਨੇ ਝੂਠੇ ਪਰਚਿਆਂ ਦੇ, ਉਹਦਾ ਸਾਹਮਣਾ ਤੇ ਟਾਕਰਾ ਉਹਨੂੰ ਆਪ ਕਰਨਾ ਚਾਹੀਦਾ।
ਹੂੰ
ਉਹ ਜਦੋਂ ਪੰਗਾ ਲੈਂਦਾ ਹੈ ਤੇ ਜਦੋਂ ਪੰਗਾ ਵੱਧ ਜਾਂਦਾ ਫਿਰ ਉਹ ਪੁਲਿਸ ਨੂੰ ਮੂਹਰੇ ਕਰ ਦਿੰਦਾ। ਮਤਲਬ ਇਹ ਤਾਂ ਕਾਇਰਤਾ ਹੈ ਨਾ, ਬੁਜ਼ਦਿਲ ਪੰਤੀ ਹੈਗੀ ਇਹ।
ਹੂੰ
ਇੱਦਾਂ ਦੇ ਕੰਮ ਤਾਂ ਬਹੁਤ ਬੁਜ਼ਦਿਲ ਬੰਦੇ ਕਰਦੇ ਆ ਕਿ ਪਹਿਲਾਂ ਪੰਗਾ ਲਓ, ਝੂਠੇ ਪਰਚੇ ਦਰਜ ਕਰਾਓ, ਫਿਰ ਕਿਸੇ ਹੋਰ ਨੂੰ ਅੱਗੇ ਤੁਸੀਂ ਠੀਕ ਕਰੋ। ਸੋ ਇਹ ਕੋਈ ਚੰਗੇ ਮੁੱਖ ਮੰਤਰੀਆਂ ਦੀ, ਚੰਗੇ ਸਿਆਸਤਦਾਨਾਂ ਦੀ ਨਿਸ਼ਾਨੀ ਨਹੀਂ ਹੁੰਦੀ।
ਜੀ।
ਤੇ ਮੈਂ ਆਸ ਕਰਦਾ ਕਿ ਇਹ ਬਾਜ ਆਉਣਗੇ।
ਜਿਹੜਾ ਅੱਜ ਦਾ ਪ੍ਰੋਗਰਾਮ ਸੀ ਫਿਰ ਉਸੇ ਤਰ੍ਹਾਂ ਚੱਲ ਰਿਹਾ, ਰੇਲ ਰੋਕੋ ਅੰਦੋਲਨ ਜਾਂ ਧੂਰੀ ਦੇ ਵਿੱਚ ਜੋ ਵੀ ਤੁਹਾਡਾ ਪ੍ਰੋਗਰਾਮ?
ਬਿਲਕੁਲ ਉਸੇ ਤਰ੍ਹਾਂ ਚੱਲ, ਇਸ ਤੋਂ ਬਾਅਦ ਅੰਦੋਲਨ ਹੋਰ ਵੀ ਵਧੂਗਾ ਤੇ ਹੁਣ ਤੇ ਜਦੋਂ ਤੱਕ ਭਾਨੇ ਨੂੰ ਰਿਹਾ ਨਹੀਂ ਕਰਦੇ, ਸੋ ਇਹ ਚੱਲਦਾ ਰਹੂਗਾ ਜਿਵੇਂ ਚੱਲ ਰਿਹਾ।
ਜੀ। ਤਾਂ ਤੁਹਾਡੀ ਮਾਨ ਸਾਹਿਬ ਦੇ ਨਾਲ ਗੱਲ ਹੋਈ ਹੈ ਜੀ? ਤੁਹਾਡੀ ਮਾਨ ਸਾਹਿਬ ਦੇ ਨਾਲ ਗੱਲ ਹੋਈ, ਕੀ ਕਾਲ ਦਿੱਤੀ ਜਾਂ ਉਹਨਾਂ ਨੇ ਕੀ ਸੁਨੇਹਾ ਦਿੱਤਾ?
ਨਹੀਂ, ਹਜੇ ਅਸੀਂ ਸੋਚ ਰਹੇ ਹਾਂ, ਕਿਉਂਕਿ ਦੇਖੋ ਅਸੀਂ ਜ਼ਿੰਮੇਵਾਰ ਲੋਕ ਹੈ, ਅਸੀਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਚਾਹੁੰਦੇ ਬਿਲਕੁਲ ਵੀ, ਨਾ ਅਸੀਂ ਪੁਲਿਸ ਪ੍ਰਸ਼ਾਸਨ ਦੀ ਖੱਜਲ ਖੁਆਰੀ ਚਾਹੁੰਦੇ ਹਾਂ।
ਹੂੰ
ਅਸੀਂ ਤਾਂ ਬਸ ਭਗਵੰਤ ਸਿੰਘ ਮਾਨ ਨੂੰ ਅਹਿਸਾਸ ਕਰਾਉਣਾ ਚਾਹੁੰਦੇ ਹਾਂ ਕਿ ਇਹ ਤੁਸੀਂ ਗਲਤ ਕਰ ਰਹੇ ਹੋ ਤੇ ਗਲਤ ਦੇ ਖਿਲਾਫ ਆਪਾਂ ਆਵਾਜ਼ ਚੁੱਕਾਂਗੇ ਤੇ ਆਪਦੀ ਗਲਤੀ ਸੁਧਾਰ ਲਓ, ਨਹੀਂ ਤਾਂ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਜੂਗੀ ਤੇ ਫਿਰ ਸਾਹਮਣਾ ਬਹੁਤ ਔਖਾ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਗੋਬਿੰਦ ਸਿੰਘ ਜੀ ਸਾਡੇ ਨਾਲ ਜੁੜਨ ਲਈ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।